ਦੁਕਾਨਦਾਰ ਦੇ ਵੱਲੋਂ ਇਸ ਸ਼ਖਸ ਨੂੰ ਫੜ ਲਿਆ ਗਿਆ ਤੇ ਇਸ ਦੀ ਸਕੀਮ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿਵੇਂ ਪੈਂਟ ਦੇ ਵਿੱਚ ਸ਼ਹਿਦ ਦੇਸੀ ਕਿਉਂ ਤੇ ਹੋਰ ਸਮਾਨ ਜਿਹੜਾ ਚੋਰੀ ਕਰਕੇ ਤੋਂ ਫਰਾਰ ਹੋ ਰਿਹਾ ਸੀ ਦਰਅਸਲ ਜਿਵੇਂ ਹੀ ਸਟੋਰ ਤੇ ਕੰਮ ਕਰ ਚ ਕਰਨ ਵਾਲੇ ਕਰਮਚਾਰੀਆਂ ਨੂੰ ਸ਼ੱਕ ਹੁੰਦਾ ਤਾਂ ਇਸ ਸ਼ਖਸ ਦੀ ਚੈਕਿੰਗ ਕੀਤੀ ਗਈ ਜਦੋਂ ਚੈਕਿੰਗ ਕੀਤੀ ਗਈ ਹੈ ਤਾਂ ਤਸਵੀਰਾਂ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਵੇਖੋ ਕਿਵੇਂ ਪਤੰਦਰ ਨੇ ਕਿਹੜੀ ਸਕੀਮ ਲਗਾਈ ਹੈ ਤੇ ਪੈਂਟ ਦੇ ਵਿੱਚ ਹੀ ਇਸ ਦੇ ਵੱਲੋਂ ਸ਼ਹਿਦ ਦੇਸੀ ਕਿਤੇ ਹੋਰ ਪਤਾ ਨਹੀਂ ਕੀ ਕੀ ਭਰਿਆ ਗਿਆ ਸੀ ਜਿਸ ਨੂੰ ਕਿ ਮੌਕੇ ਤੇ ਫਿਰ ਦੁਕਾਨਦਾਰ ਦੇ ਵੱਲੋਂ ਖਾਲੀ ਕਰਵਾਇਆ ਗਿਆ ਨਹੀਂ ਛੋੜੋ ਨਾ ਇਹਦੇ ਛੋੜ ਦਿਓ ਦੇਖੋ ਭਾਈ ਦੇਖੋ ਭਾਈ ਤੋਲੇ ਨਾਲੇ ਤੋਲੇ ਨਾਲੇ ਟੋਲੀ ਲੈ ਗਿਆ ਚਾਰ ਚਾਰ ਇਕਲੇ ਲੋ ਨਾ ਲੋਕੋ ਤਾਂ ਲੇਗੇ ਚਾਰ ਨੂੰ ਚਾਰ ਤਾਂ ਸਭ ਲੈਗੇ ਹਮਮੇਂ ਪ੍ਰੋਪਰ ਬਣਾ ਲੇ ਕੋ ਵੀ ਲੈ ਲੇ ਇਹ ਦੇਖੋ ਜੀ ਇਹ ghee ਅੜਾਇਆ ਚਾਰ ਕੀ ghee ਹੈ ਕਿਸਾਨ ਕੀ ਹੈ ਦੇਖੋ ਹਣੀ 500 ਰੁਪਏ ਕੀ ये देखो जी के चार पीस रख लो अब ढंग हैं ढंग से इसको चार दिन दो एक दम से नहीं नहीं आराम से पकड़ना ठीक है फोटो ठीक है जी है भाई कितना सुंदर है ना हां भाई किसका बिल दे यार तू मेरे को पर्ची दे इसके चक्कर में मेरी भी वीडियो तुम तो। बना तो। दे तो। आज की बात तो। नहीं है ये कई दिन हो तो। गए ਮੈਂ ਕਰਦਾ ਨਹੀਂ ਭਾਈ ਆਪ ਤੋਰੀ ਐਸਾ ਨਾ ਹੋਣਾ ਮੇਰੇ ਕੋ ਨਹੀਂ ਨਹੀਂ ਬੰਦਾ ਮੇਰਾ ਭਾਈ ਬਹੁਤ ਚਲੋ ਚਲੋ ਇਹ ਬਹੁਤ ਕਾਰ ਚੰਦ ਭਾਈ ਜੀ ਇਸ ਬੰਦੇ ਨੂੰ ਹਾਂ ਲੋਕੀ ਚੋਰੀ ਕਰਦੇ ਨੇ ਦੁਕਾਨਦਾਰ ਦੇ ਵੱਲੋਂ ਇਸ ਸ਼ਖਸ ਨੂੰ ਫੜ ਲਿਆ ਗਿਆ ਤੇ ਇਸ ਦੀ ਸਕੀਮ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿਵੇਂ ਪੈਂਟ ਦੇ ਵਿੱਚ ਸ਼ਹਿਦ ਦੇਸੀ ਕਿਉਂ ਤੇ ਹੋਰ ਸਮਾਨ ਜਿਹੜਾ ਹੈ ਚੋਰੀ ਕਰਕੇ ਥੋ ਫਰਾਰ ਹੋ ਰਿਹਾ ਸੀ ਦਰਅਸਲ ਜਿਵੇਂ ਹੀ ਸਟੋਰ ਤੇ ਕੰਮ ਕਰ ਚ ਕਰਨ ਵਾਲੇ ਕਰਮਚਾਰੀਆਂ ਨੂੰ ਸ਼ੱਕ ਹੁੰਦਾ ਹੈ ਤਾਂ ਇਸ ਸ਼ਖਸ ਦੀ ਚੈਕਿੰਗ ਕੀਤੀ ਗਈ ਜਦੋਂ ਚੈਕਿੰਗ ਕੀਤੀ ਗਈ ਹੈ ਤਾਂ ਤਸਵੀਰਾਂ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਵੇਖੋ ਕਿਵੇਂ ਪਤੰਦਰ ਨੇ ਕਿਹੜੀ ਸਕੀਮ ਲਗਾਈ ਹੈ ਤੇ ਪੈਂਟ ਦੇ ਵਿੱਚ ਹੀ ਇਸ ਦੇ ਵੱਲੋਂ ਸ਼ਹਿਦ ਦੇਸੀ ਕਿਤੇ ਹੋਰ ਪਤਾ ਨਹੀਂ ਕੀ ਕੀ ਭਰਿਆ ਗਿਆ ਸੀ ਜਿਸ ਨੂੰ ਕਿ ਮੌਕੇ ਤੇ ਫਿਰ ਦੁਕਾਨਦਾਰ ਦੇ ਵੱਲੋਂ ਖਾਲੀ ਕਰਵਾਇਆ ਗਿਆ ਨਹੀਂ ਛੋੜੋ ਨਾ ਇਹਦੇ ਛੋੜ ਦਿਓ ਦੇਖੋ ਭਾਈ ਦੇਖੋ ਭਾਈ ਤੋਲੇ ਨਾਲੇ ਤੋਲੇ ਨਾਲੇ ਟੋਲੀ ਲੈ ਗਿਆ ਚਾਰ ਚਾਰ ਇਕਲੇ ਲੋ ਨਾ ਲੋਕੋ ਤਾਂ ਲੇਗੇ ਚਾਰ ਨੂੰ ਚਾਰ ਤਾਂ ਸਭ ਲੈਗੇ ਹਮਮੇਂ ਪ੍ਰੋਪਰ ਬਣਾ ਲੇ ਕੋ ਵੀ ਲੈ ਲੇ ਇਹ ਦੇਖੋ ਜੀ ਇਹ ghee ਅੜਾਇਆ ਚਾਰ ਕੀ ghee ਹੈ ਕਿਸਾਨ ਕੀ ਹੈ ਦੇਖੋ ਹਣੀ 500 ਰੁਪਏ ਕੀ

ये भाई आओ सुते नहीं <laughs> नहीं नहीं मेरा भाई बहुत चलो चलो बहुत काम है भाई वीडियो में हां चोरी चोरी ਦੁਕਾਨਦਾਰ ਦੇ ਵੱਲੋਂ ਇਸ ਸ਼ਖਸ ਨੂੰ ਫੜ ਲਿਆ ਗਿਆ ਤੇ ਇਸ ਦੀ ਸਕੀਮ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿਵੇਂ ਪੈਂਟ ਦੇ ਵਿੱਚ ਸ਼ਹਿਦ ਦੇਸੀ ਕਿਉਂ ਤੇ ਹੋਰ ਸਮਾਨ ਜਿਹੜਾ ਚੋਰੀ ਕਰਕੇ ਤੋਂ ਫਰਾਰ ਹੋ ਰਿਹਾ ਸੀ ਦਰਅਸਲ ਜਿਵੇਂ ਹੀ ਸਟੋਰ ਤੇ ਕੰਮ ਕਰ ਚ ਕਰਨ ਵਾਲੇ ਕਰਮਚਾਰੀਆਂ ਨੂੰ ਸ਼ੱਕ ਹੁੰਦਾ ਤਾਂ ਇਸ ਸ਼ਖਸ ਦੀ ਚੈਕਿੰਗ ਕੀਤੀ ਗਈ ਜਦੋਂ ਚੈਕਿੰਗ ਕੀਤੀ ਗਈ ਹੈ ਤਾਂ ਤਸਵੀਰਾਂ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਵੇਖੋ ਕਿਵੇਂ ਪਤੰਦਰ ਨੇ ਕਿਹੜੀ ਸਕੀਮ ਲਗਾਈ ਹੈ ਤੇ ਪੈਂਟ ਦੇ ਵਿੱਚ ਹੀ ਇਸ ਦੇ ਵੱਲੋਂ ਸ਼ਹਿਦ ਦੇਸੀ ਕਿਤੇ ਹੋਰ ਪਤਾ ਨਹੀਂ ਕੀ ਕੀ ਭਰਿਆ ਗਿਆ ਸੀ ਜਿਸ ਨੂੰ ਕਿ ਮੌਕੇ ਤੇ ਫਿਰ ਦੁਕਾਨਦਾਰ ਦੇ ਵੱਲੋਂ ਖਾਲੀ ਕਰਵਾਇਆ ਗਿਆ। ਕੋਈ ਨਹੀਂ ਹੋਰ ਹੋਣਾ ਦੇਖੋ ਦੇਖੋ ਭਾਈ। ਦੇਖੋ ਭਾਈ। ਦੋ ਦਿਨਾਂ ਨਾਲ ਟੋਲੀ ਲਾ। ਟੋਲੀ ਲੈ ਗਿਆ। ਚੱਲ ਚੱਲ ਲਗਾ ਦੇ ਲੋ ਨਾ। ਲੋਕੋ ਲੈਂਗੇ ਚਾਰ ਨੂੰ ਚਾਰ ਦਾ ਸਭ ਲੈਂਗੇ ਅਸੀਂ। ਇਹੋ ਪ੍ਰੋਪਰ ਬਣਾ। ਇਹ ਤੋਂ ਵੀ ਲੈਣਾ। ਇਹ ਦੇਖੋ ਜੀ ਇਹ ghee ਅੜਾਇਆ ਚਾਰ ਕੀ ghee ਹੈ ਕਿਸਾਨ ਕੀ ਹੈ। ਦੇਖੋ। ਹਨੀ 500 ਰੁਪਏ ਕੀ।

मैले भाइ आसा नहोला मेरो नै नै भाइ बहुत चलो चलो सुन भाइ यो वीडियोमा हाँ चोरी चोरी